ਅੱਜ ਅੱਜ ਗੱਲ ਕਰਦੇ ਹਾਂ ਮਾਲੇਰ ਕੋਲਾ ਦੇ ਜ਼ਿਲ੍ਹਾ ਪੁਲਿਸ ਮੁਖੀ ਭਾ ਪਤਰੀ ਹਾਕੀ ਟੀਮ ਦੇ ਸਾਬਕਾ ਕਪਤਾਨ 올ਿਪੀਅਨ ਜਨਾਬ ਗਗਨ ਅਜੀਤ ਸਿੰਘ ਜਿਨ੍ਹਾਂ ਨੇ ਕਿ ਇੱਕ ਪਾਪਰੀਤ ਸਿਹਾਂਦੌਤ ਪਿੰਡ ਦਾ 6-7 ਸਾਲ ਦਾ ਬੱਚਾ ਜਿਸ ਨੂੰ ਅਧਵਾ ਕਰ ਲਿਆ ਗਿਆ ਸੀ ਔਰ 1 ਕਰੋੜ ਦੀ ਫਰौती ਮੰਗੀ ਗਈ ਸੀ ਉਹਨਾਂ ਨੂੰ ਖੰਨਾ ਪੁਲਿਸ ਮਾਲੇਰ ਕੋਲਾ ਅਤੇ ਪਟਿਆਲਾ ਪੁਲਿਸ ਦੇ ਸਾਂਝੇ ਆਪਰੇਸ਼ਨ ਵਿੱਚ ਬਹੁਤ ਵੱਡਾ ਮਾਰਕਾ ਮਾਰਿਆ ਹੈ ਔਰ ਇਸ ਬਾਰੇ ਜਾਣਕਾਰੀ ਦੇਣਗੇ ਮੌਲਿਕੁਲਾ ਤੋਂ ਜਿਲ੍ਹਾ ਪ੍ਰਸ਼ਾਸਨਿਕ ਗੱਲ ਜੈ ਸਿੰਘ ਜੀ ਕਵਰ ਪਾਇਆ ਹੋਇਆ ਤੇ ਆਇਡੈਂਟੀਫਾਈ ਹੋਏ ਵੀ ਇਹੀ ਸ਼ੱਕੀ ਬੰਦੇ ਨੇ ਲੇਟ ਨਾਈਟ ਅਸੀਂ ਪਰਸੋ ਰਾਤ ਚਲਦੇ ਰਹੇ ਚਲਦੇ ਰਹੇ ਤੇ ਅਸੀਂ ਕਾਫੀ ਸੀਸੀਟੀਵੀ ਫੁਟੇਜ ਦੇਖੀਆਂ ਉਸ ਤੋਂ ਬਾਅਦ ਸਾਨੂੰ ਕੁਝ ਬੰਦੇ ਉਹਨਾਂ ਦੇ ਇਨਪੁਟ ਕੋਈ ਖੰਨਾ ਪੁਲਿਸ ਨੇ ਟੈਕਨੀਕਲੀ ਇਨਪੁਟ ਸ਼ੇਅਰ ਕੀਤੀਆਂ ਫਿਰ ਇਹਦੀ ਪੂਰੀ ਜਿਹੜੀ ਸੀਗੀ ਇੱਕ ਟੀਮ ਬਣੀ ਜਿਹਦੇ ਵਿੱਚ ਖੰਨਾ ਪੁਲਿਸ ਮਡੇਰਕੋਟਲਾ ਪੁਲਿਸ ਤੇ ਪਟਿਆਲਾ ਪੁਲਿਸ ਡੀਆਈਜੀ ਸਾਡੇ ਮਨਦੀਪ ਸਿੱਧੂ ਸਰ ਦੇ ਉਹ ਸੁਪਰਵਾਈਜ਼ ਕਰ ਰਹੇ ਸੀਗੇ ਇਹਦੇ ਵਿੱਚ ਸਾਨੂੰ ਲੇ ਕੱਲ ਦੁਪਹਿਰ ਬਾਅਦ ਜਾ ਕੇ ਦੋ ਬੰਦੇ ਅਸੀਂ ਰਾਉਂਡ ਅਪ ਕੀਤੇ ਜਿਹੜੇ ਕਿ ਮੇਨ ਕਿਊ ਸੀਗੇ ਤੇ ਇਹਦੇ ਵਿੱਚ ਜਿਹੜਾ ਬੰਦਾ ਮੇਨ ਸੀਗਾ ਜਸਪ੍ਰੀਤ ਉਹਦੇ ਵਿੱਚ ਬਾਅਦ ਚ ਸਾਨੂੰ ਪਤਾ ਲੱਗਿਆ ਵੀ ਜਦੋਂ ਇਹ ਦੋ ਬੰਦੇ ਰਾਉਂਡ ਅਪ ਹੋਏ ਤੇ ਜਸਪ੍ਰੀਤ ਨਾਂ ਦਾ ਬੰਦਾ ਹੋਰ ਹੈ ਜਿਹੜਾ ਉਹਨਾਂ ਦੇ ਪਿੰਡ ਦਾ ਹੀ ਸੀਗਾ ਤੇ ਕੈਨੇਡਾ ਤੋਂ ਆਇਆ ਹੋਇਆ ਸੀਗਾ ਇਹਨਾਂ ਨੇ ਫਰੋਤੀ ਮੰਗੀ ਸੀਗੀ ਉਸ ਤੋਂ ਬਾਅਦ 25 ਕੀਤਾ ਬਾਅਦ ਚ ਸਮਝੋ ਤਾਂ ਗੱਡੀ ਦਾ ਪਤਾ ਲੱਗਿਆ ਸੋ ਗੱਡੀ ਜਦੋਂ ਪਤਾ ਲੱਗੀ ਵੀ ਫੋਰਚੂਨਰ ਗੱਡੀ ਹੈ ਪਟਿਆਲੇ ਦੇ ਏਰੀਆ ਦੇ ਵਿੱਚ ਹੈ ਫਿਰ ਉਹ ਕੰਟਰੋਲ ਰੂਮ ਦੇ ਵਿੱਚ ਮੈਸੇਜ ਸ਼ੇਅਰ ਕੀਤਾ ਗਿਆ ਸਾਡੇ ਗਰੁੱਪ 'ਚ ਮੈਸੇਜ ਸ਼ੇਅਰ ਕੀਤਾ ਗਿਆ ਤੇ ਡੀਏਜੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀ ਇਹ ਮਾਨਜੋਗ ਡੀਜੀਪੀ ਸਾਹਿਬ ਵੀ ਇਸ ਨੂੰ ਮਿੰਟ ਟੂ ਮਿੰਟ ਮੋਨੀਟਰ ਕਰ ਰਹੇ ਸੀ ਸੀਐਮ ਸਾਹਿਬ ਵੀ ਮੋਨੀਟਰ ਕਰ ਰਹੇ ਸੀਗੇ ਤੇ ਜਦੋਂ ਪਤਾ ਲੱਗਿਆ ਵੀ ਬੱਚਾ ਉਸ ਗੱਡੀ 'ਚ ਹੈ ਤੇ ਨਾਲ ਦੀ ਨਾਲ ਮੈਸੇਜ ਕੀਤਾ ਫਿਰ ਜਿਹੜੀ ਸੀਏ ਪਟਿਆਲੇ ਦੀ ਟੀਮ ਸੀਗੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੱਚੇ ਨੂੰ ਰਿਕਵਰ ਕੀਤਾ ਤੇ ਜਿਹੜੀ ਕ੍ਰਾਸ ਫਾਇਰਿੰਗ ਦੇ ਵਿੱਚ ਉਹ ਕੱਲ ਸਾਰਿਆਂ ਨੂੰ ਪਤਾ ਹੈ ਵੀ ਉਹ ਨਿਊਟਰਲਾਈਜ਼ ਕੀਤਾ ਗਿਆ ਬੰਦਾ ਉਸ ਤੋਂ ਬਾਅਦ ਜਿਹੜੇ ਜਿਹੜੇ ਮਲੇਰਕੋਟੇ ਪੁਲਿਸ ਨੇ ਦੋ ਬੰਦੇ ਅਰੈ ਫਿਰ ਇੱਕ ਮੈਸੇਜ ਆਂਦਾ ਵੀ ਇਨਾਂ ਕੋਲ ਇੱਕ ਵੈਪਨ ਹੋਣ ਵੈਪਨ ਹੋਣ ਦਾ ਹੈਗਾ ਸ਼ੰਕਾ ਹੈਗੀ ਹੈ ਉਹਦੇ ਵਿੱਚ ਫਿਰ ਸਾਡੀਆਂ ਜਿਹੜੀ ਐਸ ਐਚਓ ਗੁਰਪ੍ਰੀਤ ਡੀਐਸਪੀ ਦਵਿੰਦਰ ਦੀ ਇੱਕ ਟੀਮਾਂ ਬਣਾਈਆਂ ਸੀ ਐਨਚਾਰ ਦੀਆਂ ਤੇ ਵੈਪਨ ਰਿਕਵਰ ਕਰਨ ਜਦੋਂ ਜਾ ਰਹੇ ਸੀਗੇ ਉਥੇ ਜਿਹੜਾ ਬੰਦਾ ਜਾ ਰਿਹਾ ਸੀ ਜਿਹੜਾ ਸੀਗਾ ਹਰਪ੍ਰੀਤ ਇਹਨੇ ਜਦੋਂ ਵੈਪਨ ਉਥੋਂ ਚੱਕਿਆ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਇਹਦੇ ਲੱਤ ਤੇ ਗੋਲੀ ਵਜੀ ਇਸ ਨੂੰ ਪਹਿਲੇ ਸਿਵਲ ਹਸਪੀਟਲ ਫਿਰ ਜਨਰਲ ਹਸਪੀਟਲ ਐਡਮਿਟ ਕਰਾਇਆ ਗਿਆ ਟੋਟਲ ਇਹਦੇ ਵਿੱਚ ਤਿੰਨ ਮੁੱਲਜਮ ਸੀਗੇ ਜਿਹੜਾ ਕਿ ਕੱਲ ਇੱਕ ਨਿਊਟਰਲਾਈਜ਼ ਹੋ ਗਿਆ ਦੋ ਸੀਗੇ ਇੱਕ ਰਵਿੰਦਰ ਸੀਗਾ ਇੱਕ ਹਰਪੀ ਸੀਗਾ ਉਹ ਉਹਨਾਂ ਦੀ ਵੀ ਰੈਸਟ ਕੀਤੀ ਗਈ ਤੇ ਮੌਕੇ ਤੇ ਜਿਹੜਾ ਦੇਸੀ ਆਪਣਾ ਬੱਤੀ ਬੋਰ ਦਾ ਪਿਸਤਲ ਰਿਕਵਰ ਕੀਤਾ ਗਿਆ ਨਾਲ ਤਿੰਨ ਲਾਈਵ ਕੁਆਟਰ ਚ ਰਿਕਵਰ ਕੀਤੇ ਗਏ ਤਾਂ ਫਰੋਟੇ ਕਿੰਨੀ ਮੰਗੀ ਸੀ ਨਾਲ ਵੀ 20 ਇਹਨਾਂ ਨੇ ਪਹਿਲੇ ਕਰੋੜ ਰੁਪਏ ਮੰਗੀ ਸੀਗੀ ਤੇ ਇਸ ਕਰਕੇ ਫਿਰ ਇਹ ਬਾਅਦ ਚੋਂ 30 ਲੱਖ ਮੰਗ ਲਾਗੇ ਕਦੇ ਕਿੰਨਾ ਮੰਗ ਲਾਗੇ ਤੇ ਉਹ ਜਿਹੜੀ ਫਰੋਤੀ ਦਾ ਫੋਨ ਆ ਰਿਹਾ ਸੀਗਾ ਉਹ ਉਹਨਾਂ ਦੇ ਪੇਰੈਂਟਸ ਨੂੰ ਆ ਰਿਹਾ ਸੀਗਾ ਬਾਹਰਲੇ ਨੰਬਰ ਤੋਂ ਵਾਰੀ-ਵਾਰੀ ਆ ਰਿਹਾ ਸੀਗਾ ਸੋ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਔਰ ਪੰਜਾਬ ਸਰਕਾਰ ਡੀਜੀਪੀ ਸਾਹਿਬ ਨੇ ਵੀ ਪੂਰੀ ਪੁਲਿਸ ਪਾਰਟੀ ਨੂੰ 10 ਲੱਖ ਰੁਪਏ ਨਾਮ ਦਿੱਤਾ ਤੇ ਸਾਰਿਆਂ ਨੂੰ ਰਿਵਾਰਡ ਦਿੱਤੇ ਤੇ ਕਿਉਂਕਿ ਸਾਰੇ ਰੇਂਜ ਦੇ ਅਫਸਰਾਂ ਨੂੰ ਤੇ ਖੰਨਾ ਪੁਲਿਸ ਦੇ ਅਫਸਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਬੱਚੇ ਨੂੰ ਸਹੀ ਤਰ੍ਹਾਂ ਰਿਕਵਰ ਕਰਾ ਕੇ ਉਹਦੀ ਮਾਂ ਦੇ ਗੋਦੀ 'ਚ ਫੇਰ ਬਿਠਾਇਆ ਤੇ ਕੱਲ ਸਾਰੇ ਨੇ ਵੀ ਉਹ ਦੇਖਿਆ ਕਿ ਬੜਾ ਅੱਛਾ ਪੁਲਿਸ ਨੇ ਕੰਮ ਕੀਤਾ ਤੇ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੇ ਬੜਾ ਅਪਰੀਸ਼ੀਏਟ ਕੀਤਾ ਤੇ ਮਾਨਜੋਗ ਸੀਐਮ ਸਾਹਿਬ ਨੇ ਸਪੈਸ਼ਲੀ ਡੀਜੀ ਸਾਹਿਬ ਨੇ ਨਾਲ ਸਾਰੀ ਪੁਲਿਸ ਪਾਰਟੀ ਨੂੰ ਬੜਾ ਸ਼ਲਾਘਾਯੋਕ ਕੰਮ ਕਰਨ ਦਾ ਇਨਾਮ ਵੀ ਦਿੱਤਾ ਸਰ ਮੋਲੀਕੂਲਰ ਪੁਲਿਸ ਦਾ ਕਿੰਨਾ-ਕਿੰਨਾ ਟਾਸਕ ਸੀ ਬੱਚੇ ਨੂੰ ਬਚਾਉਣਾ ਤੇ ਬਾਕੀ ਪਹਿਲ ਕਦਮੀ ਕਰਨੀ ਦੀ ਜਦੋਂ ਦੱਸਿਆ ਤੁਹਾਨੂੰ ਸਾਡੇ ਏਰੀਆ 'ਚ ਇਹਨਾਂ ਦੇ ਫੁੱਟਪ੍ਰਿੰਟਸ ਆਏ ਤੇ ਉਦੋਂ ਹੀ ਅਸੀਂ ਅਲਰਟ ਕਰ ਕਰਤਾ ਸੀਗਾ ਤੇ ਬੜਾ ਇੱਕ ਸੈਂਸਿਟਿਵ ਆਪਰੇਸ਼ਨ ਸੀਗਾ ਕਿਉ ਸਹੀ ਸਲਾਮਤ ਉਹਨਾਂ ਦੇ ਪੇਰੈਂਟਸ ਨੂੰ ਵਲਲਾ ਕਰਨਾ ਬੜਾ ਵੱਡਾ ਟਾਸਕ ਹੁੰਦਾ ਕਿਉਂਕਿ ਬੱਚਾ 6-7 ਸਾਲ ਦਾ ਸੀਗਾ ਬੱਚੇ ਨੂੰ ਕੁਝ ਵੀ ਕਰ ਸਕਦੇ ਸੀਗੇ ਤੋਂ ਬੜਾ ਕੋਆਰਡੀਨੇਸ਼ਨ ਬੜਾ ਅੱਛਾ ਕੋਆਰਡੀਨੇਸ਼ਨ ਨਾਲ ਇੱਕ ਆਪਰੇਸ਼ਨ ਕੀਤਾ ਗਿਆ ਤੇਰੀ ਟੋਟਲ ਪਰ ਡੀਜੀਪੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀ ਡੀਆਈਜੀ ਰੇਂਜ ਕਰ ਰਹੇ ਸੀ ਤੈਨੂੰ ਐਸਐਸਪੀ ਬਾਕੀ ਅਫਸਰ ਸਾਰੇ ਕਰ ਰਹੇ ਸੀ ਜਿਹੜਾ ਕਿਉਸਟਾ ਸਰ ਉਹ ਜ਼ਖਮੀ ਹੋਇਆ ਜਿਹ ਮੈਂ ਤੁਹਾਨੂੰ ਦੱਸਿਆ ਜੀ ਜਿਹੜਾ ਮੀਨ ਕਿਉਸਡੇ ਦੇ ਲਾਤੇ ਗੋਲੀ ਵਜੀ ਹੈ ਜਿਹਨੂੰ ਜਿਹੜਾ ਰਾਤ ਜਿਹੜਾ ਹੋਇਆ ਇਨਕਾਊਂਟਰ ਉਹਦੇ ਵਿੱਚ ਲਾਤੇ ਗੋਲੀ ਵਜੀ ਉਹਨੂੰ ਰਜਿੰਦਰ ਹਸਪੀਟਲ ਦਾਖਲ ਕਰਾਇਆ ਗਿਆ ਸਰ ਆਪਣੇ ਵਿੱਚ ਜਵਾਨ ਜ਼ਖਮੀ ਹੋਏ ਸੀ ਜੀ ਉਹਨਾਂ ਦੀ ਹਾਲਤ ਬੜੀ ਕੀ ਉਹ ਪਟਿਆਲਾ ਪੁਲਿਸ ਦੇ ਜਿਹੜਾ ਉਹ ਇਨਕਾਊਂਟਰ ਹੋਇਆ ਸੀ ਉਹਨਾਂ ਦੇ ਜਵਾਨ ਨਾਲ ਪੁਲਿਸ ਦੇ ਸਾਡੇ ਬਲਾਜਮ ਜਿਹੜੇ ਜ਼ਖਮੀ ਹੋਏ ਸੀ ਉਹਨੂੰ ਉਹ ਠੀਕ ਨੇ ਆਊ ਸੋ ਕਹਿ ਸਕਦੇ ਆ ਕਿ ਦੋ ਅੰਕਨ ਹੋਇਆ ਸਰ ਇੱਕ ਪਹਿਲਾ ਇੱਕ ਦੂਸਰਾ ਆਏ ਦੇ ਵਿੱਚ ਟੋਟਲ ਦੋ ਇਨਕਾਊਂਟਰ ਹੋਇਆ ਇੱਕ ਬੰਦਾ ਟੋਟਲੀ ਨਿਊਟਰਲਾਈਜ਼ ਕੀਤਾ ਗਿਆ ਇੱਕ ਦੇ ਬੰਦੇ ਚ ਲਾਤੇ ਗੋਲੀ ਵੱਜੀ ਸੋ ਜਿਹੜੇ ਲੋਕ ਸੌਖਾ ਤਰੀਕਾ ਲੱਭਦੇ ਨੇ ਜਿਸ ਤਰ੍ਹਾਂ ਫਰੋਤੀ ਮੰਗ ਕੇ ਸਰਦੋਂ ਨੂੰ ਕੀ ਤੁਸੀਂ ਸੋ ਇਹ ਇੱਕ ਮੈਸੇਜ ਹੈ ਪੰਜਾਬ ਸਰਕਾਰ ਵੱਲੋਂ ਵੀ ਤੇ ਪੁਲਿਸ ਵੱਲੋਂ ਵੀ ਕੋਈ ਵੀ ਪੰਜਾਬ ਦੇ ਵਿੱਚ ਕੋਈ ਵੀ ਇਦਾਂ ਦਾ ਫਰੋਤੀਆਂ ਦਾ ਕੰਮ ਨਹੀਂ ਚੱਲੂਗਾ ਜੇ ਚੱਲੂਗਾ ਤੇ ਉਹਨਾਂ ਦਾ ਮਾੜਾ ਹਸ਼ਰ ਹੋਊਗਾ ਉਹ ਨਿਊਟਰਲਾਈਜ਼ ਕੀਤੇ ਜਾਣਗੇ ਇਸ ਕਰਕੇ ਚੰਗੇ ਕੰਮ ਕਰੋ ਇਸ ਕੰਮਾਂ 'ਚ ਕੁਛ ਨਹੀਂ ਪਿਆ ਸਾਰਿਆਂ ਨੇ ਦੇਖਿਆ ਤੇ ਨਾਲ ਨਾਲ ਮੈਂ ਵੀ ਕਹਿਣਾ ਚਾਹਣਾ ਨਸ਼ਿਆਂ ਤੋਂ ਵੀ ਬਾਹਰ ਆਓ ਕਿਉਂਕਿ ਨਸ਼ਿਆਂ ਦੇ ਖਿਲਾਫ ਵੀ ਬੜਾ ਸਖਤ ਐਕਸ਼ਨ ਚੱਲ ਰਿਹਾ ਸਰ ਕੋਈ ਕ੍ਰਿਮੀਨਲ ਰਿਕਾਰਡ ਹੈ ਨਾ ਤੇਨਾਂ ਖਲਾਫ ਇਹਨਾਂ ਦਾ ਹਜੇ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ ਅਸੀਂ ਚੈੱਕ ਕਰ ਰਹੇ ਹਾਂ ਕਿਉਂਕਿ ਜਿਹਨਾਂ ਦੀ ਰੈਸਟ ਪਈ ਹੈ ਉਹਨਾਂ ਤੋਂ ਡਿਟੇਲ 'ਚ ਜਦੋਂ ਰਿਮਾਂਡ ਤੇ ਲਵਾਂਗੇ ਪੁੱਛਗਛ ਤੋਂ ਬਾਅਦ ਹੀ ਡਿਟੇਲ ਪਤਾ ਲੱਗੂਗਾ। ਕੈਨੇਡਾ ਤੋਂ ਕਿੰਨਾ ਸਮਾਂ ਪਹਿਲਾਂ ਆਇਆ ਸੀ ਜੀ ਇਹ ਜਿਹੜਾ ਦੋ ਚੁੱਪ ਤੇ ਥੋੜੀ ਦੇਰੀ ਉਹਨਾਂ ਦੇ ਪਿੰਡ 'ਚ ਰਹਿੰਦਾ ਸੀ ਥੋੜੀ ਦੇਰ ਪਹਿਲਾਂ ਹੀ ਆਇਆ ਸੀ ਕੈਨੇਡਾ ਤੋਂ। ਸਰ ਨੰਬਰ ਕਿਹੜੇ ਲਿੰਕ ਕਰਦੇ ਸੀਗੇ ਮੋਬਾਈਲ ਨੰਬਰ? ਇਹ ਬਾਹਰਲੇ ਹੀ ਨੰਬਰ ਯੂਜ਼ ਕਰ ਰਹੇ ਸੀਗੇ ਪਲੱਸ 1 ਤੋਂ ਜਿਹੜੇ ਹੁੰਦੇ ਇੰਟਰਨੈਸ਼ਨਲ ਨੰਬਰ ਹੁੰਦੇ ਆ ਉਹੀ ਨੰਬਰ ਤੋਂ ਇਹ ਜਿਆਦਾ ਜ਼ਿਆਸਤੀਸ ਯੂਜ਼ ਕਰ ਰਹੇ ਸੀ। ਸਰ ਕੈਨੇਡਾ ਕਿੰਨੇ ਸਮੇਂ ਤੋਂ ਰਹਿ ਰਿਹਾ ਸੀ ਜੀ ਤੁਸੀਂ? ਉਹ ਹੁਣ ਅਸੀਂ ਡਿਟੇਲ 'ਚ ਪੁੱਛਗਛ ਕਰਾਂਗੇ ਕਿਉਂਕਿ ਉਹ ਜਦੋਂ ਰਾਤ ਕੱਲ ਤੋਂ ਜਿਹੜਾ ਆਪਰੇਸ਼ਨ ਹੋਇ ਕੱਲ ਦੇ ਘਟਨਾ ਕਰਮਾਂ ਨੂੰ ਲੈ ਕੇ ਕੀ ਜਾਣਕਾਰੀ ਹੈ ਜਰਾ ਪਰਸੋ ਇੱਕ ਬੜੀ ਵੱਡੀ ਘਟਨਾ ਹੋਈ ਸੀਗੀ ਖੰਨੇ ਦੇ ਏਰੀਆ ਦੇ ਵਿੱਚ ਜਿਹਦੇ ਵਿੱਚ 5 ਸਾਲ ਦਾ ਇੱਕ ਬੱਚਾ ਭਵਕਿਰਨ ਸਿੰਘ ਨੂੰ ਅਗਵਾ ਕੀਤਾ ਗਿਆ ਸੀਗਾ ਮਲੌਦ ਪਿੰਡ ਦਾ ਏਰੀਆ ਸੀਗਾ ਉਹ ਆਪਣੇ ਵੇੜੇ 'ਚ ਖੇਡ ਰਿਹਾ ਸੀਗਾ ਤੇ ਦੋ ਬੰਦਿਆਂ ਨੇ ਇਹਨੂੰ ਅਗਵਾ ਕੀਤਾ ਗਿਆ ਜਦੋਂ ਅਗਵਾ ਹੋਇਆ ਤੇ ਕੰਟਰੋਲ ਰੂਮਸ ਤੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ ਤੇ ਸਾਰੀਆਂ ਪੁਲਿਸ ਪਾਰਟੀਆਂ ਨਾਕਿਆਂ ਨੂੰ ਅਲਰਟ ਕੀਤਾ ਗਿਆ ਜਿਹਦੇ ਵਿੱਚ ਬਾਅਦ ਵਿੱਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੂਵਮੈਂਟ ਸਾਡੇ ਇਲਾਕੇ 'ਚ ਹੋਈ ਹੈ ਇਹਦੇ ਵਿੱਚ ਫਿਰ ਅਸੀਂ SPD ਸਾਡੀ ਸਾਈਜੀ ਦੀ ਟੀਮਾਂ ਸਾਈਬਰ ਸੈੱਲ ਦੀਆਂ ਟੀਮਾਂ ਨੂੰ ਟਾਸ ਦਿੱਤਾ ਗਿਆ ਤੇ ਲੇਟ